ਮੋਹਾਲੀ ਪੁਲਿਸ ਨੂੰ ਇੱਕ ਵਿਅਕਤੀ ਨੇ ਸ਼ਿਕਾਇਤ ਦਿੱਤੀ ਸੀ ਕਿ ਉਸ ਦਾ ਪਰਿਵਾਰਿਕ ਮੈਂਬਰ ਕੁਝ ਦਿਨਾਂ ਤੋਂ ਲਾਪਤਾ ਹੈ ਅਤੇ ਉਹਨਾਂ ਨੂੰ ਫਿਰੌਤੀ ਦੀ ਕਾਲ ਵੀ ਆ ਰਹੀ ਹੈ, ਜਿਸ ਤੋਂ ਜਾਂਚ ਕਰਦੇ ਹੋਏ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਸੀ ਤੇ ਹੁਣ ਇਸ ਵਿਅਕਤੀ ਦੀ ਲਾਸ਼ ਮੋਰਨੀ ਕੋਲ ਖਾਈ ਦੇ ਵਿੱਚ ਮਿਲੀ ਹੈ ਅਤੇ ਪੁਲਿਸ ਨੇ ਹੁਣ ਇਸ ਪੂਰੇ ਕੇਸ ਦੇ ਵਿੱਚ ਤਿੰਨ ਸੌ ਦੋ ਦੀ ਧਾਰਾ ਵੀ ਜੋੜ ਦਿੱਤੀ ਹੈ ਤੇ ਆਰੋਪੀਆਂ ਨੂੰ ਵੀ ਕਾਬੂ ਕਰ ਲਿੱਤਾ ਹੈ। ਕੀ ਕਹਿਣਾ ਹੈ ਪੁਲਿਸ ਦੇ ਵੱਡੇ ਅਫਸਰ ਦਾ, ਜੋ ਕਿ ਮੋਹਾਲੀ ਜ਼ਿਲ੍ਹੇ ਦੇ ਹੈੱਡ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਨੇ ਅਤੇ ਪੂਰੇ ਮਾਮਲੇ ਬਾਰੇ ਜਾਣਕਾਰੀ ਦੇ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਹਾਂਜੀ।
ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਕਿਸ ਸਿਲਸਿਲੇ 'ਚ ਹੈਗੀ?
ਹਾਂਜੀ, ਅਹ ਤਿੰਨ ਤਰੀਕ ਨੂੰ ਇੱਕ, ਚਾਰ ਤਰੀਕ ਨੂੰ ਸਾਡੇ ਕੋਲ IT city ਥਾਣੇ ਦੇ ਵਿੱਚ ਇੱਕ ਜਿਹੜਾ ਕਿਡਨੈਪਿੰਗ ਦਾ ਜਿਹੜਾ ਮੈਟਰ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਰਾਹੁਲ ਸਿਹਾਗ ਨੇ, ਇਹ ਰਹਿਣ ਵਾਲੇ ਨੇ IT city ਦੇ ਵਿੱਚ ਐਰੋ ਸਿਟੀ ਸੀ ਬਲਾਕ ਦੇ। ਇਹਨਾਂ ਨੇ ਦੱਸਿਆ ਕਿ ਮੇਰੇ ਫਾਦਰ ਇੱਕ ਦਿਨ ਪਹਿਲਾਂ, ਜੋ ਕਿ ਤਿੰਨ ਜੁਲਾਈ ਨੂੰ ਸ਼ਾਮ ਨੂੰ ਘਰੋਂ ਚਲੇ ਗਏ ਸੀ ਤੇ ਕੋਈ ਨਾਮਾਲੂਮ ਵਿਅਕਤੀਆਂ ਨੇ ਇਹਨਾਂ ਨੂੰ ਧੱਕੇ ਨਾਲ ਬੰਦੀ ਬਣਾ ਕੇ ਰੱਖਿਆ ਲੱਗਦਾ ਤੇ ਕੋਈ ਨਾਮਾਲੂਮ ਵਿਅਕਤੀ ਇਹਨਾਂ ਨੂੰ ਨਾਲ ਲੈ ਕੇ ਗਏ ਸੀਗੇ ਤੇ ਉਸ ਤੋਂ ਬਾਅਦ ਇਹ ਘਰੇ ਵਾਪਸ ਨਹੀਂ ਆਏ। ਇਸ ਮਾਮਲੇ ਦੀ ਕਿਉਂਕਿ ਕਾਫੀ ਇਹ ਜਿਹੜੇ ਅਮਰਜੀਤ ਸਿਹਾਗ ਮਿਸਿੰਗ ਸੀਗੇ, ਇਹ ਅਹ, ਹਰਿਆਣੇ ਦੇ ਵਿੱਚੋਂ ਕਾਲਜ ਦੇ ਵਿੱਚੋਂ ਪ੍ਰੋਫੈਸਰ ਰਿਟਾਇਰ ਹੋਏ ਹੋਏ ਨੇ ਤੇ ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ ਐਰੋ ਸਿਟੀ ਏਰੀਆ ਦੇ ਵਿੱਚ ਰਹਿ ਰਹੇ ਸੀਗੇ, ਕੁਝ ਪ੍ਰਾਪਰਟੀ ਦਾ ਕੰਮ ਵੀ ਕਰ ਰਹੇ ਸੀਗੇ। ਤੇ ਇਹਨਾਂ ਨੂੰ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਸ਼੍ਰੀ ਹਰਮਨਦੀਪ ਸਿੰਘ ਹਾਂਸ ਜੀ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਸਾਡੇ ਐਸਪੀ ਆਪਰੇਸ਼ਨ ਤਲਵਿੰਦਰ ਸਿੰਘ, ਐਸਪੀ ਸਾਡੇ ਡੀਐਸਪੀ ਸਿਟੀ ਦੋ ਹਰਸਿਮਰਨ ਬਲ ਸਾਹਿਬ, D S P Jatinder Chauhan, D S P D, incharge C I A Kharar, incharge C I ਸਾਡੇ ਐਂਟੀ ਨਾਰਕੋਟਿਕ ਸੈੱਲ ਹੈ ਅਹ ਮਲਕੀਤ, ਤੇ ਨਾਲ ਹੀ ਜਿਹੜੇ ਸਾਡੇ ਥਾਣਾ ਐਰੋ ਸਿਟੀ ਦੇ ਐਸਐਚਓ ਸੁਖਵਿੰਦਰ, ਇਹਨਾਂ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਤੇ ਅੜਤਾਲੀ ਘੰਟਿਆਂ ਦੇ ਵਿੱਚ ਹੀ ਜਿਹੜਾ ਇਹ ਕੇਸ ਟ੍ਰੇਸ ਕਰ ਲਿਆ। ਅਨਫੋਰਚੂਨੇਟਲੀ ਜਿਹੜਾ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਜਿਹੜੇ ਕਿਡਨੈਪਰਸ ਨੇ, ਇਹਨਾਂ ਨੇ ਅਹ ਜਿਹੜੇ ਅਮਰਜੀਤ ਸਿਹਾਗ ਹੈ, ਉਹਨਾਂ ਨੂੰ ਮਰਡਰ ਕਰਕੇ ਉਹਨਾਂ ਨੂੰ ਮੋਰਨੀ ਕੋਲੇ ਉਹਨਾਂ ਦੀ ਬਾਡੀ ਡੰਪ ਕਰਤੀ ਹੈ। ਇਸ ਦੋ ਅਸੀਂ ਉਹਨਾਂ ਨੂੰ ਅਹ ਜਿਹੜਾ ਉਹਨਾਂ ਦਾ ਮਰਡਰ ਹੋ ਗਿਆ, ਬਟ ਅਸੀਂ ਜਿਹੜੇ ਵਿਦਇਨ ਅੜਤਾਲੀ ਆਵਰਸ ਕੇਸ ਨੂੰ ਟ੍ਰੇਸ ਕਰਕੇ ਜਿਹੜੇ ਦੋਹੇ ਅਕਿਊਜ਼ਡ ਹੈ, ਇੱਕ ਦਾ ਨਾਮ ਵਿਕਰਮ ਸਿੰਘ ਹੈ ਤੇ ਦੂਸਰੇ ਦਾ ਨਾਮ ਬਲਜਿੰਦਰ ਸਿੰਘ ਹੈ, ਇਹ ਦੋਨਾਂ ਨੂੰ ਅਸੀਂ ਵਿਦਇਨ ਅੜਤਾਲੀ ਆਵਰ ਅਰੈਸਟ ਕਰ ਲਿਆ ਹੈ। ਅਕਿਊਜ਼ਡ ਨੂੰ ਅਰੈਸਟ ਕਰਕੇ ਉਸ ਦੇ ਵਿੱਚ ਅਸੀਂ ਮਰਡਰ ਦੇ ਸੈਕਸ਼ਨ ਐਡ ਕਰਤੇ ਹਾਂ ਤੇ ਉਸ ਤੋਂ ਬਾਅਦ ਅਹ, ਇਹਨਾਂ ਨੂੰ ਅਸੀਂ ਕੱਲ੍ਹ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਚਾਰ ਦਿਨ ਦਾ ਰਿਮਾਂਡ ਲਿਆ ਹੈ। ਤੇ ਅਕਿਊਜ਼ਡ ਨੇ ਜਿਹੜੀ ਦੌਰਾਨੇ ਤਫਤੀਸ਼ ਡਿਸਕਲੋਜ਼ ਕੀਤਾ ਸੀਗਾ ਕਿ ਇਹਨਾਂ ਨੇ ਫਾਈਨੈਂਸ਼ੀਅਲ ਇਹਨਾਂ ਦੀ ਟ੍ਰਾਂਜੈਕਸ਼ਨਸ ਚੱਲਦੀਆਂ ਸੀਗੀਆਂ ਤੇ ਇਹ ਅਕਿਊਜ਼ਡ ਉਹਨਾਂ ਤੋਂ ਪੈਸੇ ਮੰਗ ਰਹੇ ਸੀਗੇ।
ਪੈਂਤੀ ਚਾਲੀ ਲੱਖ ਰੁਪਇਆ ਉਹਨਾਂ ਨੇ ਆਪਦੇ ਉਸ ਦਿਨ ਵੀ ਉਹਨੂੰ ਕਿਡਨੈਪ ਕਰਕੇ ਉਹਨੂੰ ਅੰਡਰ ਪ੍ਰੈਸ਼ਰ ਉਹਦੇ ਬੇਟੇ ਨੂੰ ਤੇ ਉਹਨਾਂ ਦੇ ਨੌਕਰ ਨੂੰ ਕਾਲ ਕਰਵਾਈ ਵੀ ਚਾਲੀ ਲੱਖ ਰੁਪਇਆ ਹੁਣੀ ਮੰਗਵਾਓ। ਜਦੋਂ ਉਹਨਾਂ ਨੇ ਪੈਸੇ ਨਹੀਂ ਦਿੱਤੇ ਤਾਂ ਉਸ ਤੋਂ ਬਾਅਦ ਉਹਨੂੰ ਮੋਰਨੀ ਹਿੱਲ ਜਿਹੜਾ ਪੰਚਕੂਲੇ ਦੇ ਏਰੀਆ ਦੇ ਵਿੱਚ ਲੈ ਗਏ। ਉੱਥੇ ਜਾ ਕੇ ਇਹਨਾਂ ਨੇ ਇਹਨਾਂ ਨੂੰ ਪਹਿਲਾਂ ਗੋਲੀਆਂ ਮਾਰੀਆਂ ਤੇ ਗੋਲੀਆਂ ਮਾਰ ਕੇ ਉੱਥੋਂ ਧੱਕਾ ਦੇ ਕੇ ਸਾਈਡ ਤੇ ਬਾਡੀ ਡੰਪ ਕਰਤੀ। ਅਸੀਂ ਇਸ ਦੇ ਵਿੱਚ ਮਰਡਰ ਦੇ ਸੈਕਸ਼ਨ, ਕਿਡਨੈਪਿੰਗ ਦੇ ਸੈਕਸ਼ਨ ਐਡ ਕਰਤੇ ਨੇ, ਆਰਮਜ਼ ਐਕਟ ਦਾ ਵੀ ਵਾਧਾ ਕੀਤਾ। ਜਿਹੜੇ ਬਾਕੀ ਅਸੀਂ ਅਕਿਊਜ਼ਡ ਅਰੈਸਟ ਕਰਕੇ ਉਹਨਾਂ ਨੂੰ ਚਾਰ ਦਿਨ ਦਾ ਰਿਮਾਂਡ ਲਿਆ ਤੇ ਬਾਡੀ ਅਸੀਂ ਜਿਹੜੇ ਅਮਰਜੀਤ ਸਿਹਾਗ ਜੀ ਦੀ, ਉਹਨਾਂ ਦੀ ਬਾਡੀ ਅਸੀਂ ਰਿਕਵਰ ਕਰ ਲਈ ਹੈ। ਇਸ ਤੋਂ ਬਾਅਦ ਅਸੀਂ ਇਹਨਾਂ ਦੇ ਰਿਮਾਂਡ ਦੇ ਦੌਰਾਨ ਜੇ ਹੋਰ ਵੀ ਕੋਈ ਡਿਸਕਲੋਜ਼ ਡਿਸਕਲੋਜ਼ਰ ਸਾਡੇ ਕੋਲ ਆਏਗਾ ਜਾਂ ਕੋਈ ਹੋਰ ਖੁਲਾਸੇ ਹੋਣਗੇ, ਉਹ ਅਸੀਂ ਮੀਡੀਆ ਨਾਲ ਸ਼ੇਅਰ ਕਰ ਲਾਂਗੇ।
ਸਰ, ਇਹ ਜਿਹੜੇ ਦੋਵੇਂ ਵਿਅਕਤੀ ਨੇ ਅਲੱਗ-ਅਲੱਗ ਰਹਿਣ ਵਾਲੇ ਨੇ, ਇੱਕ ਮੋਹਾਲੀ ਤੋਂ ਤੇ ਇੱਕ ਮਲੋਟ ਤੋਂ ਜੀ, ਇਹਨਾਂ ਦਾ ਆਪਸ ਦੇ ਵਿੱਚ ਕਿਵੇਂ?
ਇਹ ਜਿਹੜੇ ਦੋਨੋਂ ਵਿਅਕਤੀ ਹੈ ਜੀ, ਵਿਕਰਮ ਵਿਕਰਮ ਸਿੰਘ ਹੈ ਤੇ ਦੂਸਰੇ ਦਾ ਨਾਮ ਬਲਜਿੰਦਰ ਸਿੰਘ ਹੈ। ਇਹ ਵਿਕਰਮ ਸਿੰਘ ਤਾਂ ਇੱਥੇ ਮੋਹਾਲੀ ਦਾ ਹੀ ਹੈ, ਬਲਜਿੰਦਰ ਅਹ, ਆਪਣਾ ਮੁਕਤਸਰ ਜ਼ਿਲ੍ਹੇ ਦਾ ਹੈਗਾ। ਇਹ ਦੋਨੋਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਮੋਹਾਲੀ ਦੇ ਵਿੱਚ ਹੀ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦੇ ਨੇ ਤੇ ਬਲਜਿੰਦਰ ਆਪਣੇ ਜਿਹੜੇ ਵਿਕਟਿਮ ਨੇ ਅਮਰਜੀਤ ਸਿਹਾਗ, ਇਹਨਾਂ ਦੀ ਪ੍ਰਾਪਰਟੀ ਦੇ ਵਿੱਚ ਹੀ ਇਹ ਆਪਣਾ ਪ੍ਰਾਪਰਟੀ ਦਾ ਡੀਲਿੰਗ ਦਾ ਕੰਮ ਕਰਦੇ ਸੀਗੇ ਤੇ ਇਹਨਾਂ ਦਾ ਇਹਨਾਂ ਦੀ ਜਾਣ ਪਛਾਣ ਸੀਗੀ ਤੇ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਕੋਲ ਜਿਹੜੀ ਫਾਈਨੈਂਸ਼ੀਅਲ ਰਿਸੋਰਸਸ ਹੈਗੇ ਨੇ। ਇਹਨਾਂ ਦੇ ਫਾਈਨੈਂਸ਼ੀਅਲ ਉਹਦੇ ਕਰਕੇ, ਡੀਲਿੰਗਸ ਕਰਕੇ ਹੀ ਇਹਨਾਂ ਨੇ ਇਹਨਾਂ ਦਾ ਕਤਲ ਕੀਤਾ।
ਇਹਨਾਂ ਦੇ ਵੱਲੋਂ ਕੋਈ ਥ੍ਰੈਟ ਕਾਲ ਦਿੱਤੀ ਗਈ ਸੀ ਘਰਦਿਆਂ ਨੂੰ ਕਿ ਵੀ ਇਹਨਾਂ ਨੂੰ ਪੈਸੇ ਦਿਓ ਵੀ ਜਾਂ ਰੈਂਸਮ ਮੰਗੀ ਗਈ?
ਨਹੀਂ, ਇਹਨਾਂ ਨੇ ਜਦੋਂ ਉਹਨੂੰ ਲੈ ਗਏ, ਪਹਿਲਾਂ ਤਾਂ ਫਰੈਂਡਲੀ ਉਹਦੇ ਵਿੱਚ ਉਹਨਾਂ ਨੂੰ ਲੈ ਗਏ ਵੀ ਤੁਹਾਡੇ ਨਾਲ ਕੋਈ ਅਸੀਂ ਗੱਲ ਕਰਨੀ ਹੈ, ਕਿਉਂਕਿ ਜਾਣ ਪਛਾਣ ਸੀਗੀ ਉਹਨਾਂ ਦੇ। ਅਮਰਜੀਤ ਸਿਹਾਗ ਜੀ ਦੀ ਬਿਲਡਿੰਗ ਦੇ ਵਿੱਚ ਹੀ ਇਹਨਾਂ ਨੇ ਆਪਣਾ ਆਫਿਸ ਬਣਾਇਆ ਹੋਇਆ ਸੀਗਾ। ਲਿਜਾ ਕੇ ਉਸ ਤੋਂ ਬਾਅਦ ਅੰਡਰ ਥ੍ਰੈਟ ਉਹਨਾਂ ਤੋਂ ਕਾਲਾਂ ਕਰਵਾਈਆਂ ਉਹਨਾਂ ਨੇ ਉਹਦੇ ਬੇਟੇ ਨੂੰ ਕਿ ਸਾਨੂੰ ਮੈਨੂੰ ਪੈਂਤੀ ਚਾਲੀ ਲੱਖ ਰੁਪਏ ਚਾਹੀਦਾ। ਇਹ ਅਕਿਊਜ਼ਡ ਨੇ ਆਪ ਨਹੀਂ ਕੀਤਾ, ਉਹਨਾਂ ਦੇ ਵਿਕਟਿਮ ਤੋਂ ਹੀ ਕਰਵਾਈ ਆ ਉਹਨਾਂ ਦੇ ਬੇਟੇ ਨੂੰ ਕਿ ਆਪਾਂ ਨੂੰ ਇੱਕਦਮ ਪੈਸੇ ਦੀ ਲੋੜ ਪੈ ਗਈ, ਪੈਸੇ ਲੈ ਕੇ ਆ ਜਾਓ। ਪਰ ਉਹਨਾਂ ਦੇ ਬੇਟੇ ਨੂੰ ਡਾਊਟ ਹੋ ਗਿਆ ਸੀਗਾ ਵੀ ਕੋਈ ਨਾ ਕੋਈ ਅੰਡਰ ਪ੍ਰੈਸ਼ਰ ਬੋਲ ਰਹੇ ਨੇ।
ਇਹ ਕਿਵੇਂ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦਾ ਮਲੋਟ ਦੇ ਵਿੱਚ ਨੇ?
ਹਲੇ ਤੱਕ ਜਿਹੜੇ ਇਹਨਾਂ ਦੋਨਾਂ ਦਾ, ਜਿਹੜਾ ਵਿਕਰਮ ਸਿੰਘ ਹੈ ਇਹਦੀ ਏਜ ਚੌਵੀ ਈਅਰ ਹੈ, ਦੂਜੇ ਦੀ ਬਲਜਿੰਦਰ ਦੀ ਚਾਲੀ ਸਾਲ ਹੈ। ਦੋਨਾਂ ਦੀ ਹਲੇ ਤੱਕ ਸਾਨੂੰ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਿਹੜੀ ਨਹੀਂ ਸਾਹਮਣੇ ਅਹ ਸਾਹਮਣੇ ਆਈ। ਫਿਰ ਵੀ ਅਸੀਂ ਇਹਦੀ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜੀ ਇਹ ਵੈਪਨ ਯੂਜ਼ ਕੀਤਾ ਇਹਨਾਂ ਨੇ ਕਤਲ ਦੇ ਵਿੱਚ, ਉਹ ਬਲਜਿੰਦਰ ਸਿੰਘ ਦਾ ਲਾਇਸੈਂਸੀ ਵੈਪਨ।
ਕਿਵੇਂ ਕਿਵੇਂ ਮਾਰਿਆ ਜੀ?
ਇਹਨਾਂ ਨੇ ਪਹਿਲਾਂ ਉਹਨੂੰ ਲੈ ਗਏ, ਪਹਿਲਾਂ ਉਹਨੂੰ ਥ੍ਰੈਟ ਕੀਤਾ ਪੈਸੇ ਮੰਗਵਾਉਣ ਦੀ। ਜਦੋਂ ਪੈਸੇ ਨਹੀਂ ਮਿਲੇ ਉਹਨਾਂ ਨੂੰ, ਫਿਰ ਮੋਰਨੀ ਏਰੀਏ ਦੇ ਵਿੱਚ ਲਿਜਾ ਕੇ ਉੱਥੇ ਇਹਨਾਂ ਨੂੰ ਸ਼ੂਟ ਕੀਤਾ ਉਹਨਾਂ ਨੇ। ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਤਿੰਨ ਗੋਲੀਆਂ ਮਾਰੀਆਂ ਉਹਨਾਂ ਦੇ, ਉਹਦੇ ਬਾਅਦ ਉਹਨਾਂ ਨੂੰ ਧੱਕਾ ਦੇ ਦਿੱਤਾ।
ਤੇ ਪਰਿਵਾਰ ਨੂੰ ਉਹਨਾਂ ਨੂੰ ਸ਼ੱਕ ਸੀਗਾ ਵੀ ਇਹੀ ਬੰਦੇ ਲੈ ਕੇ ਗਏ ਨੇ?
ਨਹੀਂ, ਪਰਿਵਾਰ ਨੂੰ ਬਿਲਕੁਲ ਬਲਾਈਂਡ ਕੇਸ ਸੀਗਾ ਜੀ। ਸਾਡੀ ਟੀਮ ਨੇ ਬੜੀ ਮਿਹਨਤ ਕੀਤੀ ਹੈ। ਇਹ ਬਿਲਕੁਲ ਅੰਨ੍ਹਾ ਕਤਲ ਸੀਗਾ। ਸਾਨੂੰ ਇਹ ਵੀ ਨਹੀਂ ਆਈਡੀਆ ਸੀਗਾ ਵੀ ਕੌਣ ਲੈ ਗਏ। ਪਹਿਲਾਂ ਇਹ ਦੱਸਦੇ ਰਹੇ, ਅਸੀਂ ਜਿਹੜੀ ਸਾਇੰਟੀਫਿਕ ਟੈਕਨੀਕਲ ਜਿਹੜੀ ਐਵੀਡੈਂਸ ਤੇ ਬੜਾ ਸਾਡੀ ਟੀਮ ਨੇ ਕੰਮ ਕੀਤਾ। ਇਹ ਅਕਿਊਜ਼ਡ ਆਪਦੇ ਫੋਨ ਵੀ ਇੱਥੇ ਛੱਡ ਗਏ ਸੀ ਜਦੋਂ ਮੋਰਨੀ ਲੈ ਕੇ ਗਏ ਨੇ।
ਤਾਂ ਫਿਰ ਬਟ
ਜਿਸ ਜਿਸ ਤਰ੍ਹਾਂ ਦੇ ਨਾਲ ਜੀ ਪੀਜੀ ਦੇ ਵਿੱਚ ਕਿਹਾ ਜਾਂਦਾ ਕਿ ਕਿਰਾਏਦਾਰ ਰੱਖਦੇ ਆ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਆ। ਇਹ ਬੰਦੇ ਨੂੰ ਉਹਨਾਂ ਦੀ ਪ੍ਰਾਪਰਟੀ ਦੇ ਵਿੱਚ ਜਾ ਕੇ ਬਿਜ਼ਨਸ ਕਰ ਰਹੇ ਸੀ ਉੱਥੇ ਬੈਠ ਕੇ, ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਹੋਈ ਹੋਈ ਸੀਗੀ?
ਜੀ। ਇਹ ਅਸੀਂ ਚੈੱਕ ਕਰ ਲੈਂਦੇ ਹਾਂ। ਵੈਸੇ ਇਹਨਾਂ ਨੇ ਆਪਣਾ ਪ੍ਰਾਪਰਟੀ ਡੀਲਿੰਗ ਦਾ ਆਫਿਸ ਖੋਲ੍ਹਿਆ ਹੋਇਆ, ਇਹਨਾਂ ਕੋਲ ਸ਼ਾਇਦ ਪ੍ਰਾਪਰਟੀ ਡੀਲਿੰਗ ਦਾ ਜੋ ਰੇਰਾ ਵੱਲੋਂ ਜਾਂ ਜਿਹੜੀ ਵੀ ਏਜੰਸੀ ਵੱਲੋਂ ਇਹਨਾਂ ਕੋਲ ਲਾਇਸੈਂਸ ਹੈਗਾ। ਬਾਕੀ ਅਸੀਂ ਜਿਹੜੀ ਥੋਰਲੀ ਇਨਵੈਸਟੀਗੇਟ ਕਰਾਂਗੇ। ਪਿਛਲੇ ਚਾਰ ਪੰਜ ਸਾਲ ਤੋਂ ਇਹ ਐਰੋ ਸਿਟੀ ਏਰੀਆ ਦੇ ਵਿੱਚ ਪ੍ਰਾਪਰਟੀ ਡੀਲਿੰਗ ਦਾ ਕੰਮ ਕਰ ਰਹੇ ਸੀ।
ਮੋਡਸ ਆਪਰੈਂਡੀ ਇਹ ਕਿ ਬਸ ਪੈਸੇ ਲੈਣਾ ਚਾਹੁੰਦੇ ਸੀਗੇ ਉਹਨਾਂ ਆਪਣੇ ਜਿਹੜੇ ਫਾਈਨੈਂਸ਼ੀਅਲ
ਬੇਸਿਕਲੀ ਹਾਲੇ ਤੱਕ ਇਹੀ ਸਾਹਮਣੇ ਆਇਆ ਵੀ ਫਾਈਨੈਂਸ਼ੀਅਲ ਹੋ ਸਕਦਾ ਇਹਨਾਂ ਨੇ ਵਿਕਟਿਮ ਦੇ ਪੈਸੇ ਵੀ ਦੇਣੇ ਹੋਣ, ਵਿਕਟਿਮ ਮੰਗ ਰਹੇ ਹੋਣ ਤੇ ਉਹ ਹੋਰ ਉਹ ਤੋਂ ਪੈਸੇ ਐਕਸਟੋਰਟ ਕਰਨ ਲਈ ਉਹਨਾਂ ਨੇ ਮਰਡਰ ਕੀਤਾ।
ਹੋਰ ਲੋਕ ਵੀ ਸ਼ਾਮਲ ਨੇ ਜੀ ਇਸ ਦੇ ਵਿੱਚ?
ਹਲੇ ਤੱਕ ਤਾਂ ਸਾਡੀ ਤਫਤੀਸ਼ ਤੋਂ ਇਹ ਦੋਨਾਂ ਦਾ ਰੋਲ ਸਾਹਮਣੇ ਆਇਆ, ਬਾਕੀ ਅਸੀਂ ਇਹਨੂੰ ਰਿਮਾਂਡ ਲਿਆ ਸੀ, ਥੋਰਲੀ ਇਨਵੈਸਟੀਗੇਟ ਕਰਾਂਗੇ।
ਕਦੋਂ ਉਹਨਾਂ ਨੇ ਉਸਦੇ।